ਹਜ਼ੂਰੀ 'ਚ ਉਹਨਾਂ ਦੇ ਬਾਰਗਾਹ ਦੇ ਵਿੱਚ ਇੱਕ ਔਰਤ ਆਈ, ਇੱਕ ਬੀਬੀ ਆਈ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਖੁਦਾ ਦੇ ਵਲੀ ਹੋ, ਖੁਦਾ ਦੇ ਰਸੂਲ ਹੋ, ਤੁਸੀਂ ਤੁਸੀਂ ਤੂਰ ਪਹਾੜ ਤੇ ਜਾ ਕੇ, ਇੱਕ ਤੂਰ ਨਾਮ ਦਾ ਪਹਾੜ ਹੈ ਖਾਲਸਾ ਜੀ, ਉਹ ਇਹ ਮਿਸ਼ਰ ਵਿੱਚ ਹੈ, ਇਹ ਬਹੁਤ ਪਵਿੱਤਰ ਪਹਾੜੀ ਹੈ ਜਿਸ ਨੂੰ ਕਹਿੰਦੇ ਹਨ ਜਿਹੜਾ ਮੂਸਾ ਹੈ ਉੱਥੇ ਜਾ ਕੇ ਖੁਦਾ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ। ਉਸ ਪਹਾੜ ਨੂੰ ਅੱਜ ਵੀ ਇਸਲਾਮ, ਈਸਾਈ, ਯਹੂਦੀ ਉਹਦੀ ਜ਼ਿਆਰਤ ਕਰਦੇ ਖਾਲਸਾ ਜੀ, ਉਹਨੂੰ ਪੂਜਦੇ ਹਨ। ਤੇ ਉਸ ਬੀਬੀ ਨੇ ਬੜੀ ਨਿਮਰਤਾ ਦੇ ਨਾਲ, ਬੜੇ ਹਲੀਮੀ ਦੇ ਨਾਲ, ਬੜੇ ਪਿਆਰ ਦੇ ਨਾਲ, ਕਿਉਂਕਿ ਖਾਲਸਾ ਜੀ ਜਿਹੜਾ ਨਿਮਰਤਾ ਹੈ ਨਾ, ਇਹ ਭਗਤੀ ਦਾ ਗਹਿਣਾ ਹੈ। ਜੇ ਭਗਤੀ ਕਰੀਏ, ਜੇ ਨਿਮਰਤਾ ਨਾ ਹੋਵੇ ਤੇ ਜ਼ੀਰੋ ਹੈ। ਇਸ ਕਰਕੇ ਨਿਮਰਤਾ ਰੱਖਣੀ ਬਹੁਤ ਜ਼ਰੂਰੀ ਹੈ। ਦਾਸ ਨੇ ਵੀ ਕਈ ਵਾਰੀ ਇੱਥੋਂ ਬੋਲਿਆ ਸੀ ਕਿ ਸਿੱਖੀ ਦਾ ਸਿੱਖੀ ਦੀ ਜੜ ਨਿਮਰਤਾ, ਸਿੱਖੀ ਦੀ ਸਿੱਖੀ ਦਾ ਬੀਜ ਨਿਮਰਤਾ, ਸਿੱਖੀ ਦੀ ਨੀਂਹ ਨਿਮਰਤਾ। ਜੇ ਖਾਲਸਾ ਜੀ ਉਹ ਨੀਂਹ ਪੱਕੀ ਹੋਵੇ ਨਾ, ਫਿਰ ਕੋਈ ਬਿਲਡਿੰਗਾਂ ਨੂੰ, ਇਮਾਰਤਾਂ ਨੂੰ ਖਤਰਾ ਨਹੀਂ ਹੁੰਦਾ। ਜੇ ਨੀਂਹ ਕੱਚੀ ਹੋਵੇ ਨਾ, ਫਿਰ ਖਤਰਾ ਹੀ ਖਤਰਾ ਹੈ। ਇਸ ਕਰਕੇ ਖਾਲਸਾ ਜੀ ਉਹ ਜਿਹੜੇ ਤੁਸੀਂ ਆਪਣੀ ਸਾਧਨਾ, ਆਪਣੀ ਭਗਤੀ, ਆਪਣਾ ਭਜਨ ਚਾਹੁੰਦੇ ਹੋ, ਸਹਿਜ ਨੂੰ ਚਾਹੁੰਦੇ ਹੋ, ਆਨੰਦ ਨੂੰ, ਤਾਂ ਆਪਣੇ ਗੁਣਾਂ ਦਾ ਤੇ ਆਪਣੇ ਭਗਤੀ ਦਾ ਕਦੇ ਮਾਣ ਨਾ ਕਰਿਆ ਕਰੋ, ਸਦਾ ਨਿਮਰਤਾ ਵਿੱਚ ਰਿਹਾ ਕਰੋ। ਬਾਬਾ ਨੰਦ ਸਿੰਘ ਜੀ ਹੋਏ ਘਰ ਆਪਣੇ ਗੁਰਦੁਆਰਾ ਨਾਨਕਸਰ, ਬੜੀ ਨਿਮਰਤਾ ਵਾਲੇ ਸੀ ਖਾਲਸਾ ਜੀ। ਉਹ ਕਹਿੰਦੇ ਸੀ ਆਪਣੇ ਸੰਗੀਆਂ ਨੂੰ ਕਿ ਮੈਂ ਅਜੇ ਤੱਕ ਗੁਰੂ ਨਾਨਕ ਦਾ ਸਿੱਖ ਹੀ ਨਹੀਂ ਬਣਿਆ। ਇੰਨੀ ਸੰਗੀਆਂ ਨੂੰ ਕਹਿਣਾ ਕਿ ਮੈਂ ਹਾਲੇ ਤੱਕ ਗੁਰੂ ਨਾਨਕ ਦਾ ਸਿੱਖ ਨਹੀਂ ਬਣਿਆ, ਇੰਨੀ ਉੱਚੀ ਅਵਸਥਾ ਦੇ ਮਾਲਕ ਸੀ, ਬ੍ਰਹਮ ਗਿਆਨੀ ਸੀ, ਜਿਨ੍ਹਾਂ ਨੇ ਸਤਿਗੁਰਾਂ ਦੇ ਆਪ ਦਰਸ਼ਨ ਕੀਤੇ ਸੀ ਤੇ ਟੋਆ ਪੁੱਟ ਕੇ ਰਹਿੰਦੇ ਸੀ। ਤੇ ਕਿਸੇ ਨੇ ਪੁੱਛਿਆ, ਮਹਾਰਾਜ ਆਪ ਜੀ ਬੜਾ ਲੁੱਕ ਕੇ ਰਹਿੰਦੇ ਹੋ, ਬੜਾ ਛੁਪ ਕੇ ਰਹਿੰਦੇ ਹੋ, ਬੜਾ ਗੁਪਤ ਰਹਿੰਦੇ ਹੋ। ਤੇ ਮਹਾਰਾਜ ਕਹਿਣ ਲੱਗੇ, ਜਿਹੜੇ ਕੁੱਤੇ ਨੂੰ ਨਾ ਕੀੜੇ ਪਏ ਹੋਣ, ਉਹ ਕੁੱਤਾ ਫਿਰ ਛੁਪ ਕੇ ਰਹਿੰਦਾ। ਪੁੱਛਣ ਵਾਲੇ ਦੇ ਤਾਂ ਅੱਖਾਂ 'ਚ ਆਂਸੂ ਆ ਗਏ, ਕਹਿਣ ਲੱਗੇ ਮਹਾਰਾਜ ਇਹ ਕੀ ਬੋਲਦੇ? ਕਹਿਣ ਲੱਗੇ ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਕੀੜੇ ਪੈਣ ਹੋਣ, ਉਹ ਫਿਰ ਛੁਪ ਕੇ ਰਹਿੰਦਾ। ਉਹ ਖਾਲਸਾ ਜੀ ਉਹ ਪੂਰਨ ਜਤੀ ਸਤੀ ਸੀ, ਮਹਾਂਪੁਰਖ ਬ੍ਰਹਮ ਗਿਆਨੀ ਸੀ, ਪਰ ਨਿਮਰਤਾ ਸੀ। ਪੂਰਨਮਾਸ਼ੀ ਵੇਲੇ ਦੀਵਾਨ ਲੱਗਦਾ ਨਾ, ਉੱਥੇ ਲੱਖਾਂ ਦਾ ਇਕੱਠ ਹੁੰਦਾ ਸੀ। ਤੇ ਫਿਰ ਦੂਜੇ ਦਿਨ ਮਹਾਂਪੁਰਖਾਂ ਨੇ ਸ਼ਬਦ ਲਾਉਣਾ, ਗੁਰਮੁਖ ਹਿਰਦੇ ਗਰੀਬੀ ਆਵੇ।
ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸ਼ਰੀਰ। ਤੇ ਕਿਸੇ ਨੇ ਪੁੱਛਿਆ, ਮਹਾਰਾਜ ਆਹ ਪੂਰਨਮਾਸ਼ੀ ਤੋਂ ਬਾਅਦ ਇਹੋ ਜਿਹੇ ਸ਼ਬਦ ਕਿਉਂ ਲਾਉਂਦੇ ਰਾਗੀ ਸਿੰਘਾਂ ਕੋਲੋਂ? ਕਹਿਣ ਲੱਗੇ, ਲੱਖਾਂ ਦਾ ਇਕੱਠ ਹੋਇਆ, ਕਿਤੇ ਮਨ ਵਿੱਚ ਹੰਕਾਰ ਨਾ ਆਵੇ ਕਿ ਆਨੰਦ ਸਿੰਘਾਂ ਜੇ ਤੂੰ ਪੈਦਾ ਨਹੀਂ ਹੁੰਦਾ ਤੇ ਲੱਖ ਕਿੱਥੇ ਇਕੱਠੇ ਹੋਣੇ। ਹੰਕਾਰ ਦਾ ਕੋਈ ਭਰੋਸਾ ਨਹੀਂ ਖਾਲਸਾ ਜੀਓ। ਇੰਨੀ ਨਿਮਰਤਾ ਰੱਖਦੇ ਸੀ ਤੇ ਆਪਣੇ ਸੰਗੀਆਂ ਨੂੰ ਵੀ ਨਿਮਰਤਾ ਸਿਖਾਉਂਦੇ ਸੀ। ਇੱਕ ਵਾਰੀ ਸਾਰੇ ਸੰਗੀ ਬੈਠੇ ਹੋਏ ਸੀ ਤੇ ਮਹਾਰਾਜ ਕਹਿਣ ਲੱਗੇ, ਜੇ ਅਸੀਂ ਤੁਹਾਨੂੰ ਕਿਸੇ ਨੂੰ ਬੁਲਾਉਣ ਵਾਸਤੇ ਕਹੀਏ ਤੇ ਕਿਵੇਂ ਬੁਲਾਉਂਗੇ? ਤੇ ਸੰਗੀ ਕਹਿਣ ਲੱਗੇ, ਮਹਾਰਾਜ ਨੂੰ ਜਾ ਕੇ ਬੋਲ ਦਵਾਂਗੇ ਕਿ ਬਾਬਾ ਜੀ ਦਾ ਹੁਕਮ ਹੈ, ਆਓ ਕਰਕੇ। ਉਹ ਕਹਿਣ ਲੱਗੇ, ਨਹੀਂ, ਇਸ ਤਰ੍ਹਾਂ ਨਹੀਂ ਬੋਲਣਾ। ਫਿਰ ਮਹਾਰਾਜ ਕਹਿਣ ਲੱਗੇ, ਕਿਸ ਤਰ੍ਹਾਂ ਬੋਲੀਏ? ਕਹਿਣ ਲੱਗੇ, ਬਾਬਾ ਜੀ ਨੇ ਆਪ ਜੀ ਨੂੰ ਯਾਦ ਕੀਤਾ, ਦਰਸ਼ਨ ਦਿਓ। ਜੇ ਅਸੀਂ ਹੁਕਮ ਨਾਲ ਬੁਲਾਈਏ ਤੇ ਸਾਨੂੰ ਹਉਮੈ ਨਾ ਆ ਜਾਵੇ। ਯਾਨੀ ਇੰਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੀ ਖਾਲਸਾ ਜੀਓ, ਇੰਨੀ ਨਿਮਰਤਾ ਸੀ। ਇੱਕ ਵਾਰੀ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਸੁਣਾਇਆ, ਜਿਹੜੇ ਬਾਬਾ ਨੰਦ ਸਿੰਘ ਤੋਂ ਬਾਅਦ ਗੱਦੀ ਤੇ ਬੈਠੇ ਸੀ। ਦਿੱਲੀ ਗਏ ਸੀ ਤੇ ਬਾਬਾ ਨੰਦ ਸਿੰਘ ਜੀ ਵੀ ਨਾਲ ਜਾ ਰਹੇ ਸੀ ਤੇ ਉਹਨਾਂ ਨੇ ਗੁਰਦੁਆਰੇ ਵਾਲੇ ਇੱਕ ਇਸ਼ਾਰਾ ਕੀਤਾ ਤੇ ਈਸ਼ਰ ਸਿੰਘ ਨਾਲ ਸੀ, ਸੰਤ ਬਾਬਾ ਈਸ਼ਰ ਸਿੰਘ ਜੀ। ਤੇ ਉਹਨਾਂ ਨੇ ਕਿਹਾ, ਹਾਂ ਠੀਕ ਹੈ, ਬਿਲਕੁਲ ਠੀਕ ਹੈ। ਤੇ ਮਹਾਂਪੁਰਖਾਂ ਨੇ ਮੂੰਹ ਤੇ ਇੱਕ ਚਪੇੜ ਮਾਰੀ ਜ਼ੋਰ ਦੀ, ਕਹਿੰਦੇ ਬੁੱਧੂ ਨਾ ਹੋਵੇ ਤਾਂ। ਕਹਿੰਦੇ ਫਾਰਸੀ ਕਿੱਥੋਂ ਸਿੱਖ ਲਈ ਵੇ ਤੂੰ? ਕਹਿੰਦਾ ਸਤ ਬਚਨ ਕਿੱਧਰ ਗਿਆ ਤੇਰਾ? ਕਹਿੰਦਾ ਹਾਂ ਬਿਲਕੁਲ ਠੀਕ ਹੈ। ਉਹਨਾਂ ਮਹਾਂਪੁਰਖਾਂ ਨੇ ਕਿਹਾ, ਉਹਦੇ ਬਾਅਦ ਮੈंने ਕਦੇ ਹਾਂ ਨਹੀਂ ਬੋਲਿਆ, ਆਪਣੀ ਜ਼ਿੰਦਗੀ ਵਿੱਚ ਹਾਂ ਨਹੀਂ ਬੋਲਿਆ। ਹਾਂ ਹੰਕਾਰ ਦਾ ਪ੍ਰਤੀਕ ਹੈ ਖਾਲਸਾ ਜੀਓ, ਜੀ ਨਿਮਰਤਾ ਦਾ ਪ੍ਰਤੀਕ ਹੈ। ਇਹੋ ਜਿਹੇ ਮਹਾਂਪੁਰਖ ਹੋਏ ਖਾਲਸਾ ਜੀਓ ਜਿਨ੍ਹਾਂ ਨੇ ਚੜ੍ਹਦੀ ਕਲਾ ਵਿੱਚ ਸੇਵਾ ਕੀਤੀ। ਬੀਬੀ ਨੇ ਬੇਨਤੀ ਕੀਤੀ ਨਿਮਰਤਾ ਦੇ ਵਿੱਚ ਮੂਸਾ ਦੇ ਚਰਨਾਂ ਵਿੱਚ ਕਿ ਮਹਾਰਾਜ ਮੇਰੇ ਘਰ ਲੜਕਾ ਨਹੀਂ ਹੈਗਾ, ਆਪ ਜੀ ਖੁਦਾ ਦੇ ਨਾਲ ਗੱਲਾਂ ਕਰਦੇ ਹੋ ਨਾ, ਉਹਨਾਂ ਦੇ ਨਾਲ ਬਾਤਾਂ ਕਰਦੇ ਹੋ, ਮੈਂਨੇ ਬੜੇ ਯਤਨ ਕੀਤੇ, ਕੋਈ ਹਕੀਮ ਕੋਈ ਡਾਕਟਰ ਕੁਛ ਨਹੀਂ, ਕੋਈ ਮਹਾਪੁਰਸ਼ ਕੁਛ ਨਹੀਂ ਛੱਡਿਆ, ਪਰ ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਤੈਨੂੰ ਬੱਚਾ ਨਹੀਂ ਹੋਣਾ। ਤੇ ਮੇਰੇ ਮਨ 'ਚ ਇੱਛਾ ਆਈ ਕਿ ਇੱਕ ਵਾਰੀ ਮੂਸਾ ਤੋਂ ਪੁੱਛ ਹੀ ਲਈਏ, ਕਿਉਂਕਿ ਖੁਦਾ ਦੇ ਨਾਲ ਗੱਲਾਂ ਕਰਦਾ ਤੇ ਪਤਾ ਪੱਕਾ ਲੱਗ ਜਾਵੇਗਾ। ਤੇ ਮੂਸਾ ਕਹਿਣ ਲੱਗੇ, ਠੀਕ ਹੈ, ਮੈਂ ਪੁੱਛ ਲੈਂਦਾ। ਜਿਸ ਵੇਲੇ ਤੁਰ ਨਾਮ ਪਹਾੜੀ ਤੇ ਗੱਲ ਗੱਲਾਂ ਬਾਤਾਂ ਹੋਈਆਂ, ਉਹ ਬੀਬੀ ਬੈਠੀ ਹੋਈ ਸੀ ਤੇ ਆ ਕੇ ਜਿਸ ਵੇਲੇ ਉਹਨਾਂ ਨੇ ਤਸ਼ਰੀਫ ਰੱਖੀ ਮੂਸਾ ਜੀ ਨੇ, ਤੇ ਉਹਨੇ ਹੱਥ ਜੋੜ ਕੇ ਬੀਬੀ ਨੇ ਕਿਹਾ, ਮਹਾਂਪੁਰਸ਼ ਮੇਰੇ ਬਾਰੇ ਪੁੱਛਿਆ? ਉਹ ਕਹਿਣ ਲੱਗੇ, ਹਾਂ ਪੁੱਛਿਆ ਤੇਰੇ ਬਾਰੇ। ਤੇ ਉਹਨਾਂ ਨੇ ਕਿਹਾ, ਤੇਰੇ ਘਰ ਲੜਕਾ ਨਹੀਂ ਹੋਣਾ, ਔਲਾਦ ਨਹੀਂ ਹੋਣੀ, ਇਹ ਖੁਦਾ ਦਾ ਬਚਨ ਹੈ। ਉਹ ਵਿਚਾਰੀ ਰੋਂਦੀ ਚਲੀ ਗਈ ਉੱਥੋਂ। ਹੁਣ ਉਤੋਂ ਹੀ ਆਰਡਰ ਹੋ ਜਾਵੇ ਤਾਂ ਕੌਣ ਕੀ ਕਰੇਗਾ? ਕੁਝ ਸਮਾਂ ਬੀਤਿਆ ਖਾਲਸਾ ਜੀ, ਕੁਝ ਅਰਸੇ ਬੀਤੇ ਤੇ ਮੂਸਾ ਜੀ ਕਿਸੇ ਬਾਜ਼ਾਰ ਵਿੱਚ ਜਾ ਰਹੇ ਸੀ ਇਸਰਾਈਲ ਦੇ, ਤੇ ਉਹਨਾਂ ਨੇ ਵੇਖਿਆ ਬੀਬੀ ਸੀ ਸਾਹਮਣੇ, ਤੇ ਬੀਬੀ ਜਾਣੀ ਪਛਾਣੀ ਲੱਗਦੀ ਸੀ, ਤੇ ਹੱਥ ਵਿੱਚ ਗੋਦੀ 'ਚ ਬੱਚਾ ਸੀ, ਚਾਂਦ ਵਰਗਾ ਸੋਹਣਾ, ਮਨਮੋਹਣਾ, ਸੁਨੱਖਾ, ਰੱਜ ਕੇ ਜਿਹਦੇ ਉੱਤੇ ਸੁੰਦਰਤਾ ਸੀ। ਤੇ ਮੂਸਾ ਸੋਚਣ ਲੱਗੇ, ਕਹਿੰਦੇ ਇਹ ਹੀ ਬੀਬੀ ਆਈ ਸੀ ਕੁਝ ਅਰਸਾ ਪਹਿਲਾਂ ਤੇ ਇਹਨੇ ਬੇਨਤੀ ਕੀਤੀ ਸੀ ਤੇ ਖੁਦਾ ਨੇ ਤੇ ਨਾ ਕਰ ਦਿੱਤੀ ਇਹਨੂੰ। ਚਲੋ ਕੋਈ ਸ਼ਕਲ ਨਾਲ ਇੱਕ ਤੇ ਸ਼ਕਲ ਦੂਜੀ ਸ਼ਕਲ ਨਾਲ ਮਿਲਦੀ ਹੋਣੀ। ਤੇ ਉਹਨਾਂ ਨੇ ਬੀਬੀ ਨੂੰ ਬੁਲਾ ਲਿਆ। ਬੀਬੀ ਨੂੰ ਕਹਿਣ ਲੱਗੇ, ਤੂੰ ਹੀ ਉਹੀ ਹੈਗੇ? ਕਹਿਣ ਲੱਗਾ, ਹਾਂਜੀ, ਮੈਂ ਉਹੀ ਹੈਗੀ ਜਿਹੜੀ ਤੂੰ ਤੁਹਾਡੇ ਕੋਲ ਆਈ ਸੀ, ਤੁਹਾਡੇ ਕੋਲ ਉਹਨਾਂ ਦੀ ਉਹੀ ਆਈ ਸੀ। ਉਹ ਕਹਿਣ ਲੱਗੇ, ਬੱਚਾ? ਕਹਿਣ ਲੱਗੇ, ਬੱਚਾ ਮੇਰਾ ਹੈਗਾ। ਕਹਿਣ ਲੱਗੇ, ਉਹ ਮੂਸਾ ਦੇ ਤੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਉਹ ਉੱਥੋਂ ਹੀ ਵਾਪਸ ਚਲੇ ਗਏ। ਮਨ ਵੀ ਸੋਚਣ ਲੱਗਾ, ਯਾਰ ਖੁਦਾ ਤੇ ਇੱਕ ਹੈ, ਦੂਜਾ ਖੁਦਾ ਕਿੱਥੋਂ ਪੈਦਾ ਹੋ ਗਿਆ? ਫਿਰ ਉਹਨਾਂ ਨੇ ਜਾ ਕੇ ਨਾ ਤੂਰ ਦੇ ਪਹਾੜ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਕੀ ਗੱਲ ਹੋ ਗਈ, ਇਹ ਕੀ ਮਾਂਜਰਾ ਹੋਇਆ? ਉਹਨਾਂ ਨੇ ਕਿਹਾ, ਉੱਤਰ ਬਾਅਦ ਚ ਦਵਾਂਗੇ ਤੈਨੂੰ। ਇੱਕ ਭਾਂਡਾ ਦਿੱਤਾ ਤੇ ਇੱਕ ਛੁਰੀ ਦਿੱਤੀ। ਕਹਿੰਦੇ ਇਹਦੇ ਨਾਲ ਇਹਦੇ ਵਿੱਚ ਨਾ ਇਨਸਾਨ ਦਾ ਮਾਸ ਲੈ ਕੇ ਆ, ਇਨਸਾਨ ਦਾ ਗੋਸ਼ਤ ਲੈ ਕੇ ਆ। ਉਹ ਕਹਿਣ ਲੱਗਾ, ਠੀਕ ਹੈ। ਉਹ ਇਸਰਾਇਲ ਦੇ ਬਾਜ਼ਾਰ ਵੀ ਚਲਾ ਗਿਆ, ਖਾਲਸੇ ਨੂੰ ਇਕੱਲੇ ਇਕੱਲੇ ਨੂੰ ਖੜਾ ਕਰਕੇ ਹਰ ਬੰਦੇ ਨੂੰ ਕਹਿਣ ਲੱਗਾ, ਖੁਦਾ ਦਾ ਹੁਕਮ ਹੈ ਕਿ ਇਸ ਭਾਂਡੇ ਵਿੱਚ ਆਪਣਾ ਮਾਸ ਦਿਓ। ਉਹ ਸਾਰੇ ਇਨਕਾਰ, ਹਰ ਬੰਦਾ ਇਨਕਾਰ ਕਰੇ। ਉਹ ਕਹਿਣ ਲੱਗਾ, ਕੋਈ ਜਾਨਵਰ ਦਾ, ਕੋਈ ਪਸ਼ੂ ਦਾ, ਕੋਈ ਪੰਛੀ ਦਾ ਮਾਸ ਤੈਨੂੰ ਦੇਵਾਂਗੇ, ਬੰਦੇ ਦਾ ਮਾਸ ਕੌਣ ਦੇ ਰਿਹਾ ਤੈਨੂੰ? ਉਹ ਸਾਰੀਆਂ ਦੁਕਾਨਾਂ ਤੇ ਘੁੰਮਦਾ ਰਿਹਾ, ਸਾਰੀਆਂ ਬਾਜ਼ਾਰਾਂ ਵਿੱਚ, ਘਰ ਘਰ, ਦਰਵਾਜ਼ੇ ਦਰਵਾਜ਼ੇ ਤੇ ਘੁੰਮਿਆ, ਪਰ ਕਿਸੇ ਨੇ ਉਸ ਨੂੰ ਕੁਛ ਨਹੀਂ ਦਿੱਤਾ। ਵਾਪਸ ਆ ਰਿਹਾ ਸੀ ਖਾਲਸਾ ਜੀ, ਸ਼ਾਮ ਪਈ ਤੇ ਵੇਖਿਆ ਸੀ ਇੱਕ ਫਕੀਰ ਹਾਲ ਮਸਤ, ਨਾ ਦਾਏਂ ਨਾ ਬਾਏਂ, ਨਾ ਫਿਜ਼ਾ ਨਾ ਨਾ ਸਰਦੀ ਨਾ ਗਰਮੀ, ਆਪਣੇ ਹਾਲ ਵਿੱਚ ਮਸਤ ਝੂਮ ਰਿਹਾ ਸੀ, ਪ੍ਰਭੂ ਦੇ ਯਾਦ ਵਿੱਚ ਡੋਲ ਰਿਹਾ ਸੀ। ਤੇ ਮੂਸਾ ਦੇ ਮਨ ਚ ਆਇਆ, ਕਹਿਣ ਲੱਗੇ, ਇਹਨੂੰ ਪੁੱਛ ਹੀ ਲਈਏ ਜਾਂਦੇ ਜਾਂਦੇ, ਫਿਰ ਕਿਤੇ ਹੁੱਜਤ ਹੀ ਨਾ ਹੋ ਜਾ, ਕਹਿਣ ਲੱਗੇ ਰਹਿ ਗਿਆ ਕਰਕੇ। ਫਿਰ ਉਹਨਾਂ ਨੇ ਪੁੱਛਿਆ, ਓਏ ਮਲੰਗਾ, ਕਹਿਣ ਲੱਗੇ, ਖੁਦਾ ਦਾ ਹੁਕਮ ਹੋਇਆ ਕਿ ਭਾਂਡੇ 'ਚ ਮਾਸ ਚਾਹੀਦਾ, ਗੋਸ਼ਤ ਚਾਹੀਦਾ, ਮੈਂ ਸਾਰਾ ਇਸਰਾਇਲ ਢੂੰਡਾ, ਕਿਸੇ ਨੇ ਨਹੀਂ ਦਿੱਤਾ, ਹੁਣ ਤੇਰਾ ਕੀ ਇਰਾਦਾ ਹੈਗਾ, ਤੇਰਾ ਆਪਣਾ ਕੀ ਪ੍ਰੋਗਰਾਮ ਹੈ? ਉਹਨੇ ਬਾਂਹ ਅੱਗੇ ਕਰ ਦਿੱਤੀ, ਕਹਿਣ ਲੱਗੇ ਹਜਤ ਕੱਢ ਲੈ। ਕਹਿਣ ਲੱਗੇ, ਉਹ ਤੇ ਹਜ਼ਰਤ ਦੇ ਪੈਰੋਂ ਥੱਲੇ ਮਿੱਟੀ ਨਿਕਲ ਗਈ। ਉਹ ਕਹਿਣ ਲੱਗੇ, ਮੈਂ ਨਹੀਂ ਕੱਢਦਾ, ਤੂੰ ਹੀ ਕੱਢ ਕੇ ਦੇ। ਉਸ ਫਕੀਰ ਨੇ ਛੁਰੀ ਹੱਥ 'ਚ ਲੈ ਕੇ ਡੌਲਾ ਹੀ ਕੱਢਤਾ ਤੇ ਭਾਂਡੇ 'ਚ ਪਾਤਾ। ਜਾਣ ਲੱਗਿਆ ਤੇ ਫਿਰ ਉਹਨੇ ਕਿਹਾ, ਹਜੂਰ ਠਹਿਰੋ ਦੋ ਮਿੰਟ, ਮੈਂ ਤੇ ਦਿੱਤਾ ਹੱਥ ਦਾ ਮਾਸ, ਪਤਾ ਨਹੀਂ ਮੇਰੇ ਮਾਲਕ ਨੂੰ ਗਰਦਨ ਦਾ ਮਾਸ ਚਾਹੀਦਾ ਹੋਣਾ। ਸਾਹਿਬ ਸਭ ਕਾ ਏਕ ਹੈ, ਸਾਹਿਬ ਕਾ ਕੋਈ ਏਕ।
ਕੋਈ ਇਕੱਲੇ ਹੁੰਦੇ ਖਾਲਸਾ ਜੀਓ, ਸਾਰੇ ਨਹੀਂ ਹੁੰਦੇ। ਲੱਖਾਂ ਵਿੱਚ ਕੋਈ ਨਹੀਂ, ਕਰੋੜਾਂ ਦੇ ਵਿੱਚ ਕੋਈ ਏਕ। ਲੱਖਾਂ ਦੇ ਵਿੱਚ ਵੀ ਨਹੀਂ, ਕਰੋੜਾਂ ਦੇ ਵਿੱਚ ਇਹੋ ਜਿਹੇ ਹੁੰਦੇ। ਉਹਨੇ ਗਰਦਨ ਦਾ ਮਾਸ ਕੱਟ ਕੇ ਦਿੱਤਾ। ਫਿਰ ਉਹ ਜਾਣ ਲੱਗੇ, ਕਹਿਣ ਲੱਗੇ, ਹਜ਼ਰਤ ਰੁਕੋ, ਪਤਾ ਨਹੀਂ ਮੇਰੇ ਮਾਲਕ ਨੂੰ ਗੱਲ੍ਹਾਂ ਦਾ ਮਾਸ ਚਾਹੀਦਾ ਹੋਣਾ। ਉਹਨੇ ਗੱਲ੍ਹਾਂ ਦਾ ਵੀ ਕੱਟ ਕੇ ਦਿੱਤਾ। ਫਿਰ।